ਤੁਸੀਂ ਇਹ ਕਰ ਰਹੇ ਹੋ ਅੱਗੋਂ ਕਿਉਂ ਨਹੀਂ ਚਲਾਉਣੀ?
ਚਲਾਣੀ ਨਹੀਂ ਹੈਗੀ ਇੱਥੇ ਆਪਣੀ। ਮੈਂ ਚਲੇ ਜਾਂਦਾ ਗੁਰਦੁਆਰੇ ਫਿਰ।
ਨਹੀਂ, ਨਿਹੰਗ ਸਿੰਘਾਂ ਦੀ ਸਿੰਘ ਮਰਿਆਦਾ ਤੁਸੀਂ।
ਮੈਂ ਤੇ ਮੈਂ ਤੇ ਗੁਰਦੁਆਰਾ ਕਿਹਾ ਹੋਇਆ
ਓਏ ਹੈਲੋ, ਫੋਨ ਨਾ ਚਲਾ, ਫੋਨ ਨੂੰ ਹੱਥ ਲਾ।
ਆਹੋ, ਤੂੰ ਚੋਰ ਹੈ ਫਿਰ ਆਪਣੇ।
ਹੁਣ ਕਹਿ ਦੋ ਗੱਲ ਹੈ ਕਿ ਤੁਸੀਂ ਨਹੀਂ ਮੰਨਣੀ।
ਨਹੀਂ ਮੰਨਦਾ ਮੈਂ।
ਤੁਸੀਂ ਹੁਣ ਗੱਲ ਨਹੀਂ ਮੰਨਣੀ, ਇਹ ਗੱਲ ਗਲਤ ਹੈ ਕਿ ਸਹੀ ਹੈ?
ਵੀਡੀਓ ਬਣਾਉਣ ਦਾ ਕੀ ਫਾਇਦਾ ਇਹਦਾ?
ਨਹੀਂ, ਤੁਸੀਂ ਦੱਸੋ ਨਾ ਮੈਨੂੰ।
ਵੀਡੀਓ ਬਣਾਉਣ ਦਾ ਕੀ ਫਾਇਦਾ ਹੈ?
ਨਹੀਂ, ਤੁਹਾਨੂੰ ਕੋਈ ਵੀ ਕਹਿ ਸਕਦਾ ਨਾ।
ਬਦਤਮੀਜ਼ੀ ਕਰਦੇ ਆ ਤੁਸੀਂ।
ਮੂੰਹ ਤਾਂ ਹੈਗਾ, ਮੂੰਹ ਹੀ ਨਾਲ ਹੈਗਾ।
ਤੁਹਾਨੂੰ ਮੈਂ ਗਲਤ ਗੱਲ ਕਹਿ ਰਿਹਾ ਕੋਈ?
ਕਹਿ ਕਹਿ ਵੀ ਸਕਦਾ ਹੀ ਆ, ਮੂੰਹ ਨਹੀਂ ਹੈਗਾ।
ਆਹ ਗਲਤ ਕਰਦੇ ਹੋ।
ਤੁਹਾਨੂੰ ਗਲਤ ਗੱਲ ਕਹਿ ਰਿਹਾ ਕੋਈ?
ਬੀਬੀ ਬਾਤ
ਨਿਹੰਗ ਸਿੰਘਾਂ ਦੀ ਮਰਿਆਦਾ ਨਹੀਂ ਚੱਲਣੀ।
ਨਹੀਂ, ਮੂੰਹ ਨਹੀਂ ਹੈਗਾ, ਤੈਨੂੰ ਕਹਿ ਤੂੰ ਕਹਿ ਦੇ।
ਬੀਬਾ ਨੂੰ ਖੜਾ ਕਰਾਉਂਦੇ ਆ, ਹੋਰ ਕੀ।
ਨਹੀਂ, ਨਿਹੰਗ ਸਿੰਘਾਂ ਦੀ ਮਰਿਆਦਾ ਨਹੀਂ ਚੱਲਣੀ, ਹੁਣ ਕੀ ਹੈ? ਨਹੀਂ, ਚੁੱਪ ਕਰ ਗਈ, ਐਦਾਂ ਨਾ ਗੱਲ ਕਰੋ ਮੇਰੇ ਨਾਲ ਬਈ, ਸਮਝ ਸਮਝਾ ਲੈ।
ਤੂੰ ਕੀ ਕਰਨਾ? ਵੜ ਦੇ ਮੈਨੂੰ।
ਵੱਢਦੇ ਮੈਨੂੰ ਤੁਸੀਂ ਕਹਿ ਰਹੇ ਸਕਦੇ ਹੋ, ਸੇਵਾ ਸੰਭਾਲ ਤੇ ਕਰ ਰਹੇ ਹੋ, ਸੇਵਾ ਸੰਭਾਲ ਤੇ ਕਰ ਰਹੇ ਹੋ ਨਾ।
ਹੋਰ ਕੀ ਕਰ ਸਕਦੇ ਹੋ ਫਿਰ? ਵੜ ਨਹੀਂ ਸਕਦੇ ਤੁਸੀਂ? ਕਹਿ ਦਿਆਂਗੇ ਜੋ ਗੱਲ ਹੋਈ।
ਉਲਟ ਬੋਲਦਾ ਹੈ ਵੀ
ਐ ਖਾਮ ਖਾ ਦਖਲਅੰਦਾਜ਼ੀ ਦੇ ਕੇ ਯਾਰ
ਨਹੀਂ, ਦਖਲ ਅੰਦਾਜ਼ੀ ਕੀ ਹੈ? ਤੁਸੀਂ ਕਹਿ ਰਹੇ ਹੋ ਕਿ ਤੂੰ ਮੈਂ ਤੁਸੀਂ ਨਹੀਂ ਕੱਢਣ ਵਾਲੇ ਮੈਨੂੰ ਕੋਈ ਵੀ। ਤੁਸੀਂ ਸੇਵਾਦਾਰ ਹੈਗੇ ਹੋ, ਹੁਣ ਗਲਤ ਗੱਲ ਨਾ ਕਰੋ।
ਤੁਸੀਂ ਯਾਰ ਆਪਣਾ ਕਰ ਆਹੋ।
ਤੁਸੀਂ ਗਲਤ ਗੱਲ ਕਰ ਰਹੇ ਹੋ। ਇੱਕ ਮਿੰਟ, ਤੂੰ ਹੱਥ ਲਾ ਬੱਬੇ। ਗਲਤ ਗੱਲ ਗਲਤ ਗੱਲ ਸਮ ਤੈਅ ਕਰੋ ਫਿਰ।
ਚੋਲਾ ਵੀ ਪਾ ਲਿਆ, ਸਾਡਾ ਸਿਆਪਾ ਪਾ ਲਿਆ।
ਉਹ ਬਸ ਚੋਲਾ ਕੀ ਪਾਇਆ? ਤੁਸੀਂ ਪਾ ਲਓ ਚੋਲਾ, ਰੱਖੋ ਤੁਹਾਨੂੰ। ਇੱਕ ਮਿੰਟ ਮਾਤਾ ਰੱਖ, ਤੁਸੀਂ ਇੱਕ ਮਿੰਟ ਚੁੱਪ ਕਰੋ। ਪੁੱਤਰ ਤੂੰ ਵੀ, ਮੈਂ ਕੋਈ ਗਲਤ ਗੱਲ ਕਰ ਰਿਹਾ ਤੇ ਗਲਤ ਕਹਿੰਦਾ ਤੁਹਾਡੀ ਨਹੀਂ ਚੱਲਣੀ ਇੱਥੇ।
ਵੀਡੀਓ ਬਣਦੀ ਹੈ, ਵੀਡੀਓ ਬਣਾ ਦੇ ਚੋਰ।
ਆਪਾਂ ਜੇ ਤੁਹਾਨੂੰ ਮਰੇ ਤੁਹਾਨੂੰ ਬੇਨਤੀ ਕਰ ਤੁਹਾਨੂੰ ਬੇਨਤੀ ਕਰਕੇ ਜੀ ਤੁਹਾਨੂੰ ਤੁਹਾਨੂੰ ਬੇਨਤੀ ਕਰ ਰਹੇ ਆਪਾਂ।
ਤੂੰ ਚਲਾ ਲਾ ਕੇ, ਤੂੰ ਚਲਾ ਲਾ ਕੇ, ਤੂੰ ਚਲਾ ਲਾ ਕੇ,
ਨਹੀਂ, ਤੁਹਾਨੂੰ ਬੇਨਤੀ ਕਰ ਰਹੇ ਜਦੋਂ ਆਪਾਂ ਤੇ ਤੂੰ ਤੂੰ ਫੋਨ ਲਾ ਲੈ, ਫੋਨ ਨੂੰ ਹੱਥ ਲਾ।
ਤੂੰ ਚਲਾ ਲਾ ਤੇ ਕੋਈ ਵੀਡੀਓ ਬਣਾ ਦੇ।
ਚੱਲ ਬਾਜੀ,
ਗਲਤ ਗੱਲ, ਬਦਮਾਸ਼ੀ ਦਿਖਾ ਰਹੇ ਹੋ ਤੁਸੀਂ।
ਚੱਲ ਰਹਿਣ ਦੇ।
ਗੁਰੂ ਘਰ ਤੁਹਾਡੇ ਪਿਓ ਦਾ ਨਹੀਂ ਹੈਗਾ।
ਤੂੰ ਆਪ ਕਹਿ ਦਿੰਦਾ ਉਹਨੂੰ, ਤੂੰ ਕਹਿ ਦਿੰਦਾ ਆਪ, ਆਪ ਕਹਿ ਦਿੰਦਾ ਤੂੰ ਆਪ।
ਨਹੀਂ, ਗਲਤ ਗੱਲ ਨਹੀਂ, ਤੁਸੀਂ ਮਾਇਆ ਖਾਣ ਵਾਸਤੇ ਬੈਠੇ ਹੋ ਇਕੱਲੇ ਏਸੀਆਂ ਦੇ ਵਿੱਚ।
ਉਹ ਚੁੱਪ ਕਰ ਜਾ।
ਤੁਹਾਨੂੰ ਜੇ ਕੋਈ ਮਰਿਆਦਾ ਕਹਿੰਦੇ ਨੇ, ਤੁਸੀਂ ਖਾਣ ਨੂੰ ਪੈਂਦੇ ਹੋ। ਭੈਣ ਜੀ, ਤੁਸੀਂ ਰਹਿਣ ਮਾਤਾ, ਮੈਂ ਤੁਹਾਡੇ ਹੱਥ ਜੋੜਦਾ।
ਮੈਂ ਕਿਹਾ ਤੁਸੀਂ
ਉਹਦਾ ਗੱਲ ਕਰਨ ਦਾ ਤਰੀਕਾ ਪਸੰਦ ਨਹੀਂ ਆ ਮੈਨੂੰ।
ਕਹਿ ਦਿੰਦਾ ਉਹ ਤਾਂ ਤੈਨੂੰ ਪਤਾ, ਸਾਨੂੰ ਸਾਨੂੰ ਪਤਾ।
ਸਮਝਾਓ ਨਾ ਫਿਰ ਉਹਨਾਂ ਨੂੰ।
ਨਹੀਂ ਬੋਲਦਾ।
ਇਹ ਗ੍ਰੰਥੀ ਸਿੰਘਾਂ ਦਾ ਨੇਚਰ ਨਹੀਂ ਹੈਗਾ।
ਤੂੰ ਅਸੀਂ ਤੂੰ ਆਪ ਕਹਿ ਦਿੰਦਾ ਉਹਨੂੰ।
ਨਹੀਂ, ਤੁਸੀਂ ਧੱਕਾ ਕਿੱਦਾਂ ਮਾਰ ਰਹੇ ਹੋ ਮੈਨੂੰ? ਮਹਾਕਾਲ ਨੂੰ ਤੁਸੀਂ ਸਮਝਦੇ ਨਹੀਂ ਹੈਗੇ।
ਚੱਲ ਤੂੰ ਵੀ ਆਹੋ।
ਤੁਸੀਂ ਨਹੀਂ ਫਰਲਾ ਦਿੱਤਾ ਮੈਨੂੰ।
ਚੱਲ ਚੁੱਪ। ਨਹੀਂ ਹੁਣ ਸਭ
ਆਪਾਂ ਤੁਹਾਨੂੰ ਮਰਿਆਦਾ ਨਹੀਂ ਕਹਿ ਸਕਦੇ, ਤੁਸੀਂ ਆਕੋ ਖਾਣ ਨੂੰ ਪੈਂਦੇ ਹੋ। ਤੁਹਾਡੀ ਨਿਹੰਗ ਸਿੰਘਾਂ ਦੀ ਨਹੀਂ ਚੱਲਣੀ। ਇੱਕ ਮਿੰਟ ਮੈਨੂੰ ਦੱਸ ਦਿਓ। ਕੋਈ ਗੱਲ ਨਹੀਂ, ਕੱਲ ਨੀਲਾ ਨੀਲਾ ਲਿਓ ਫਿਰ ਇੱਥੇ। ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਜੀ ਕਰ ਰਹੇ ਸੀ ਨਾ ਬਦਤਮੀਜ਼ੀ, ਤੁਸੀਂ ਕਰ ਰਹੇ ਸੀ ਨਾ, ਤੁਸੀਂ ਬਦਤਮੀਜ਼ੀ ਕਰ ਰਹੇ ਸੀ ਨਾ।
ਆਪਣਾ ਕਹਿ।
ਕੋਈ ਗੱਲ ਨਹੀਂ, ਅਕਾਲ ਤਖਤ ਸਾਹਿਬ ਤੱਕ, ਅਕਾਲ ਤਖਤ ਸਾਹਿਬ ਤੱਕ ਭੇਜਾਂਗਾ ਮੈਂ, ਅਕਾਲ ਤਖਤ ਸਾਹਿਬ ਤੱਕ ਭੇਜਾਂਗਾ।
ਵਿਆਹ ਕੱਲ ਨੂੰ ਕੀ।
ਕਿਉਂ ਜਾ ਕਰੇ ਬੈਠੀ ਰਹਾਂਗਾ ਮੈਂ ਤੇ, ਹਾਂ ਰਹਾਂਗਾ। ਬਦਤਮੀਜ਼ੀ ਲਾਈ ਹੋਈ ਨੇ।
ਬਦਤਮੀਜ਼ੀ ਕਰਦੀ ਤੇਰੇ ਨਾਲ,
ਤੈਨੂੰ ਤਾਂ ਕਹਿ ਤੈਨੂੰ ਤੂੰ ਕਹਿ ਦਿੰਦਾ ਮੂੰਹ ਨਹੀਂ ਨਾਲ।
ਇੱਕ ਛੋਟੀ ਜਿਹੀ ਗੱਲ ਪੁੱਛੀ। ਬਦਤਮੀਜ਼ੀ ਕਰਦੀ।
ਵੇਲੇ ਹੈਲੋ, ਕੰਮ ਛੱਡੋ ਆਪਣਾ, ਬੰਦ ਕਰੋ ਇਹ।
ਹਾਂਜੀ, ਸੱਚ ਦੀ ਆਵਾਜ਼ ਚੈਨਲ ਦੇ ਨਾਲ ਜੁੜੇ ਹੋਏ ਜਿਹੜੇ ਆਪਣੇ ਸਰੋਤੇ ਆ ਸਾਰੇ, ਉਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਪਿਆਰਿਓ, ਜਿਹੜੀ ਵੀਡੀਓ ਫੇਸਬੁੱਕ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਹੈ, ਉਹ ਮੈਂ ਤੁਹਾਡੇ ਨਾਲ ਵੀ ਸ਼ੇਅਰ ਕੀਤੀ ਹੈ। ਧਿਆਨ ਦੇ ਨਾਲ ਤੁਸੀਂ ਉਹ ਵੀਡੀਓ ਸ਼ਾਇਦ ਦੇਖੀ ਹੋਵੇ ਤੇ ਸ਼ਾਇਦ ਇਹ ਵੀਡੀਓ ਤੁਸੀਂ ਪਹਿਲਾਂ ਵੀ ਦੇਖੀ ਹੋਵੇ, ਪਤਾ ਨਹੀਂ। ਮੈਨੂੰ ਲੱਗਦਾ ਸ਼ਾਇਦ ਇਹ ਕੋਈ ਪ੍ਰਧਾਨ ਆ ਜਿਹੜਾ ਇੱਕ ਗ੍ਰੰਥੀ ਸਿੰਘ ਦੇ ਗੁਰਦ ਕਮਰੇ ਦੇ ਵਿੱਚ ਜਾ ਕੇ, ਉਹਦੀ ਨਿੱਜੀ ਰਿਹਾਇਸ਼ ਦੇ ਵਿੱਚ ਜਾ ਕੇ ਵੀਡੀਓ ਸ਼ੂਟ ਤੇ ਆਇਆ ਹੈ ਕਰਨਾ।
ਇਸ ਵੀਡੀਓ ਦੀ ਬੈਕਗ੍ਰਾਉਂਡ ਕੀ ਹੈ, ਕਾਰਨ ਕੀ ਹੈ, ਕਿਉਂ ਬਣਾਈ ਗਈ, ਸਾਨੂੰ ਪਤਾ ਨਹੀਂ ਹੈ ਤੇ ਨਾ ਹੀ ਸ਼ਾਇਦ ਆਪਾਂ ਜਾਣਨਾ ਚਾਹੁੰਦੇ ਹਾਂ, ਕਿਉਂਕਿ ਗੁਰਦੁਆਰਿਆਂ ਦੇ ਵਿੱਚ ਜਿਹੜੇ ਗ੍ਰੰਥੀ ਸਿੰਘ ਨੇ ਉਹ ਕਈ ਤਰ੍ਹਾਂ ਦੇ ਤਰੀਕਿਆਂ ਨਾਲ ਆਪਣੀ ਜ਼ਿੰਦਗੀ ਬਤੀਤ ਕਰਦੇ ਐ ਤੇ ਬਹੁਤ ਸਾਰੀਆਂ ਗੱਲਾਂ ਬਾਤਾਂ ਵੀ ਉੱਥੇ ਹੁੰਦੀਆਂ ਨੇ। ਇਹ ਨੈਚੁਰਲ ਹੈ, ਕਿਉਂਕਿ ਮੈਂ ਖੁਦ ਵੀ ਗ੍ਰੰਥੀ ਸਿੰਘ ਦੀ ਲਾਈਫ ਦੇ ਵਿੱਚੋਂ ਗੁਜ਼ਰਿਆ ਹਾਂ। ਉੱਥੇ ਕੀ ਹੋਇਆ ਕੀ ਨਹੀਂ, ਇਹ ਇਸ ਗੱਲ ਦਾ ਪਤਾ ਨਹੀਂ ਹੈ, ਜਾਂ ਤਾਂ ਉਸ ਵੀਡੀਓ ਦੱਸਿਆ ਜਾਂਦਾ। ਪਰ ਕਿਸੇ ਦੇ ਕਮਰੇ ਵਿੱਚ ਜਾ ਕੇ, ਉਹਦੇ ਨਿੱਜੀ ਰਿਹਾਇਸ਼ ਦੇ ਵਿੱਚ ਜਾ ਕੇ, ਉਹਦੇ ਬੱਚਿਆਂ ਦੇ ਸਾਹਮਣੇ ਉਹਦੀ ਬੇਇੱਜ਼ਤੀ ਕਰਨੀ ਤੇ ਵੀਡੀਓ ਸ਼ੂਟ ਕਰਨੀ, ਇਹ ਕਿਹੜੇ ਕਿਹੜੇ ਦੁਨੀਆ ਦੇ ਦੇਸ਼ ਦਾ ਕਾਨੂੰਨ ਹੈ? ਤੇ ਜੇ ਕੋਈ ਗੱਲਬਾਤ ਹੈਗੀ ਵੀ ਆ, ਤੇ ਜਿਹੜਾ ਤੂੰ ਮਾਮਾ ਬਣਿਆ ਫਿਰਦਾ ਹੱਥ ਵਿੱਚ ਫੋਨ ਲੈ ਕੇ ਵੀਡੀਓ ਸ਼ੂਟ ਦਿਆਂ ਕਰਨ, ਉਹ ਵੀਡੀਓ ਸ਼ੂਟ ਕਰਨ ਤੋਂ ਬਿਨਾਂ ਤੂੰ ਗੱਲਬਾਤ ਉਹਦੇ ਨਾਲ ਜਾ ਕੇ ਗ੍ਰੰਥੀ ਸਿੰਘ ਨਾਲ ਕਰਦਾ। ਉਹ ਆਪਣੇ ਕਮਰੇ 'ਚ ਬੈਠਾ, ਆਪਣੀ ਫੈਮਿਲੀ ਨਾਲ ਬੈਠਾ, ਉਹਦੀ ਇੱਕ ਧੀ ਵੀ ਹੈ ਜਿਹਦੀ ਤੂੰ ਵੀਡੀਓ ਪਾ ਦਿੱਤੀ ਹੈ, ਉਹਦਾ ਮੁੰਡਾ ਸਿਰ ਨੰਗਾ, ਗ੍ਰੰਥੀ ਸਿੰਘ ਆਪ ਆਪਣੇ ਰਿਹਾਇਸ਼ ਵਿੱਚ ਬੈਠਾ, ਤੂੰ ਕਹਿੰਦਾ ਏਸੀ ਕਮਰਿਆਂ 'ਚ ਬੈਠੇ। ਉਹ ਤੁਸੀਂ ਏਸੀ ਕਮਰਿਆਂ 'ਚ ਨਹੀਂ ਬਹਿੰਦੇ? ਤੁਸੀਂ ਏਸੀ ਕਮਰਿਆਂ 'ਚ ਨਹੀਂ ਬਹਿੰਦੇ? ਤੁਹਾਡੀਆਂ ਜੇ ਤੁਹਾਡੇ 'ਚ ਇੰਨੀ ਔਕਾਤ ਹੈ, ਆਪਣੇ ਬੱਚਿਆਂ ਨੂੰ ਸਿਖਾਓ ਕੀਰਤਨ, ਆਪਣੇ ਬੱਚਿਆਂ ਨੂੰ ਪੜ੍ਹਾਓ ਅਕੈਡਮੀਆਂ ਦੇ ਵਿੱਚ ਤੇ ਆਪਣੇ ਬੱਚਿਆਂ ਨੂੰ ਗ੍ਰੰਥੀ ਬਣਾਓ। ਤੁਸੀਂ ਆਪਣੇ ਬੱਚਿਆਂ ਨੂੰ ਗ੍ਰੰਥੀ ਸਿੰਘ ਕਿਉਂ ਨਹੀਂ ਬਣਾਉਂਦੇ ਬਈ? ਤੁਸੀਂ ਤਾਂ ਆਪਣੀ ਧੀ ਦਾ ਰਿਸ਼ਤਾ ਵੀ ਗ੍ਰੰਥੀ ਸਿੰਘ ਦੇ ਮੁੰਡੇ ਨਾਲ ਜਾਂ ਉਹਦੀ ਕੁੜੀ ਦੇ ਨਾਲ ਕਰਨਾ ਵੀ ਪਸੰਦ ਨਹੀਂ ਕਰੋਗੇ। ਕਿਉਂ? ਕਿਉਂਕਿ ਉਹ ਗ੍ਰੰਥੀ ਸਿੰਘ ਹੈ। ਜੇਕਰ ਕੋਈ ਗੱਲਬਾਤ ਹੈਗੀ ਹੈ, ਉਹਨੂੰ ਕਮਰੇ ਦੇ ਵਿੱਚ ਬਹਿ ਕੇ ਆਰਾਮ ਦੇ ਨਾਲ ਤੂੰ ਗੱਲਬਾਤ ਕਰ ਸਕਦਾ। ਤੂੰ ਕਿਹੜੇ ਪਾਸਿਓਂ ਮਾਮਾ ਲੱਗਦਾ ਵੀ ਵੀਡੀਓ ਬਣਾ ਰਿਹਾ? ਉਹ ਗ੍ਰੰਥੀ ਸਿੰਘ ਤੈਨੂੰ ਮਨਾ ਕਰਨ ਦਿਆ ਵੀਡੀਓ ਬਣਾਉਣ ਤੋਂ, ਤੂੰ ਵੀਡੀਓ ਬਣਾ ਰਿਹਾ। ਜੇਕਰ ਕੋਈ ਗੱਲਬਾਤ ਹੈ, ਉਹਨੂੰ ਕਮਰੇ 'ਚ ਬਹਿ ਕੇ ਸੋਲਵ ਕਰ। ਗੰਦ ਪਾਇਆ ਹੋਇਆ ਇਹ ਲੋਕ ਜਿਹੜੇ ਆਪਣੇ ਆਪ ਨੂੰ ਪ੍ਰਧਾਨ ਅਖਵਾਉਣ ਦੇ ਲਾਇਕ ਨਹੀਂ ਆ ਲੋਕ। ਪਹਿਲਾਂ ਤਾਂ ਉਹਨਾਂ ਨੂੰ ਪ੍ਰਧਾਨ ਸਾਹਿਬ ਸਾਡੇ ਲੋਕਾਂ ਨੂੰ ਕਹਿਣਾ ਬੰਦ ਕਰਨਾ ਚਾਹੀਦਾ। ਮੈਂ ਇਹੋ ਜਿਹੀਆਂ ਸਾਰੀਆਂ ਚਵਲਾਂ ਵਿੱਚੋਂ ਲੰਘਿਆ ਤੇ ਮੇਰੀ ਲਾਈਫ ਦੇ ਵਿੱਚ ਵੀ ਇਦਾਂ ਦੇ ਜਿਹੜੇ ਪ੍ਰਧਾਨ ਆ, ਬੜੀ ਬੜੀ ਵੱਡੀਆਂ ਚਵਲਾਂ ਆਈਆਂ ਨੇ, ਤੇ ਸ਼ਾਇਦ ਮੈਂ ਨਾਮ ਲੈ ਕੇ ਤੁਹਾਨੂੰ ਨਾ ਦੱਸਾਂ। ਇਹ ਇਹਨਾਂ ਲੋਕਾਂ ਨੇ ਸਿੱਖੀ ਦਾ ਇੰਨਾ ਘਾਣ ਕੀਤਾ ਕਿ ਅੱਜ ਕੋਈ ਗ੍ਰੰਥੀ ਸਿੰਘ ਦਾ ਬੱਚਾ ਇਸ ਲਾਈਨ ਦੇ ਵਿੱਚ ਨਹੀਂ ਆ ਰਿਹਾ। ਮੇਰੇ ਆਪਣੇ ਬੱਚੇ ਆ, ਮੈਂ ਇਸ ਲਾਈਨ ਦੇ ਵਿੱਚ ਨਹੀਂ ਲੈ ਕੇ ਆ ਰਿਹਾ। ਕਿਉਂ? ਕਿਉਂਕਿ ਇਹਨਾਂ ਲੋਕਾਂ ਨੇ ਗੰਦ ਹੀ ਇੰਨਾ ਪਾਤਾ, ਗ੍ਰੰਥੀ ਨੂੰ ਗ੍ਰੰਥੀ ਨਹੀਂ ਸਮਝਦੇ, ਉਹਦੇ ਨਿਆਣਿਆਂ ਨੂੰ ਬੇਇੱਜ਼ਤ ਕਰਦੇ ਐ। ਤੈਨੂੰ ਪਤਾ ਉਹਦੀ ਧੀ ਜਵਾਨ ਹੈ, ਉਹਦਾ ਮੁੰਡਾ ਜਵਾਨ ਹੈ, ਕੋਈ ਵੀ ਗੱਲਬਾਤ ਹੋ ਸਕਦੀ, ਸਾਨੂੰ ਨਹੀਂ ਪਤਾ, ਪਰ ਤੈਨੂੰ ਕਿਹਨੇ ਅਧਿਕਾਰ ਦਿੱਤਾ ਵੀਡੀਓ ਸ਼ੂਟ ਕਰਨ ਦਾ? ਫੇਰ ਤੂੰ ਵੀਡੀਓ ਸ਼ੂਟ ਕੀਤੀ ਹੈ, ਫੇਰ ਤੂੰ ਉਹਨੂੰ ਅਪਲੋਡ ਕਰਕੇ ਵੱਡਾ ਤੂੰ ਕ੍ਰੈਡਿਟ ਲੈਣਾ ਚਾਹੁੰਦਾ। ਤੈਨੂੰ ਇਹ ਨਹੀਂ ਪਤਾ ਤੇਰੀ ਕਿੰਨੀ ਧੀ ਭੈਣ ਲੋਕਾਂ ਨੇ ਇੱਕ ਕੀਤੀ ਕਮੈਂਟਾਂ ਦੇ ਵਿੱਚ। ਕੋਈ ਵੀ ਗੱਲਬਾਤ ਹੈ, ਉਹਨੂੰ ਬੈਠ ਕੇ ਸੁਲਝਾਓ। ਦਫ਼ਤਰ ਕਾਹਦੇ ਵਾਸਤੇ ਬਣੇ ਆ? ਗੁਰੂ ਘਰ ਆ, ਉੱਥੇ ਹਾਲ ਦੇ ਵਿੱਚ ਬੈਠ ਕੇ ਗੱਲਬਾਤ ਕਰੋ।
ਆਰਾਮ ਨਾਲ ਗੱਲਬਾਤ ਕਰੋ। ਵੀਡੀਓ ਸ਼ੂਟ ਕਰਕੇ ਤੂੰ ਕਿਸੇ ਦੀ ਬੇਇੱਜ਼ਤੀ ਕਰ ਰਿਹਾ, ਤੈਨੂੰ ਕਿਹਨੇ ਅਧਿਕਾਰ ਦਿੱਤਾ? ਇਹਨਾਂ ਲੋਕਾਂ ਨੇ ਇੰਨਾ ਗੰਦ ਪਾਇਆ। ਮੈਂ ਤਾਂ ਮੈਂ ਬੜਾ ਹੈਰਾਨ ਹੋਇਆ ਵੀਡੀਓ ਵੇਖ ਕੇ। ਗ੍ਰੰਥੀ ਸਿੰਘ ਦਾ ਮੁੰਡਾ ਜਵਾਨ ਸੀ ਤੇ ਗ੍ਰੰਥੀ ਸਿੰਘ ਆਪ ਵੀ ਤਗੜਾ, ਇਹਨੂੰ ਫੜ ਕੇ ਕਮਰਾ ਬੰਦ ਕਰਕੇ ਜੂਤ ਫੇਰਦੇ, ਉੱਥੇ ਜੂਤ ਫੇਰਦੇ, ਫਿਰ ਵੀਡੀਓ ਬਣਾਉਂਦੇ ਇਹਦੀ ਜੂਤ ਫੇਰਨ ਦੀ, ਚਿੱਤੜ ਕਰਦੇ ਨੰਗੇ, ਉਹਦੇ ਉੱਤੇ ਗਰਮ ਤਵਾ ਲਾਉਂਦੇ ਤੇ ਫਿਰ ਸੰਗਤ ਨੂੰ ਦਿਖਾਉਂਦੇ ਵੀ ਆਹ ਨੇ ਸਾਡੇ ਕਮਰੇ 'ਚ ਆ ਕੇ ਕਰਤੂਤ ਕੀਤੀ। ਕਿਉਂ ਮੈਨੂੰ ਗੁੱਸਾ ਆਇਆ? ਕਿਉਂਕਿ ਮੈਂ ਆਪ ਗ੍ਰੰਥੀ ਸਿੰਘ ਦੀ ਲਾਈਫ ਵਿੱਚੋਂ ਲੰਘਿਆ। ਇਹ ਜੂਨ ਹੀ ਬੜੀ ਮਾੜੀ ਹੈ ਗ੍ਰੰਥੀਆਂ ਦੀ। ਜਣਾ ਖਣਾ ਬੰਦਾ, ਕੁੱਤੇ ਤੋਂ ਕੁੱਤਾ ਬੰਦਾ ਵੀ ਆ ਕੇ ਤੁਹਾਨੂੰ ਗੱਲ ਕਰ ਜਾਂਦਾ। ਜਿਹੜੇ ਬੰਦੇ ਦੀ ਘਰ ਦੇ ਵਿੱਚ ਇੱਜ਼ਤ ਨਹੀਂ, ਜਿਹੜੇ ਬੰਦੇ ਨੂੰ ਨੱਕ ਪੂੰਝਣ ਦਾ ਨਹੀਂ ਪਤਾ, ਜਿਹੜਾ ਬੰਦਾ ਆਪਣੀ ਜਨਾਨੀ ਕੋਲੋਂ ਛਿੱਤਰ ਖਾਂਦਾ ਰੋਜ਼, ਜਿਹੜਾ ਬੰਦਾ ਆਪਣੇ ਬੱਚਿਆਂ ਕੋਲੋਂ ਪੱਗਾਂ ਲਵਾਉਂਦਾ, ਨੱਕ ਪੂੰਝਣ ਦਾ ਨਹੀਂ ਪਤਾ, ਆਪਣੇ ਆਪ ਨੂੰ ਵੱਡਾ ਚੌਧਰੀ ਅਖਵਾਉਂਦਾ ਤੇ ਗੁਰਦੁਆਰੇ ਦੇ ਗ੍ਰੰਥੀਆਂ ਦੇ ਉੱਤੇ ਆ ਕੇ ਉਂਗਲਾਂ ਚੱਕਦਾ। ਇਹ ਕੋਈ ਛੋਟੀ ਮਾੜੀ ਮੋਟੀ ਲਾਈਫ ਹੈ? ਚੰਦ ਪੈਸਿਆਂ ਵਾਸਤੇ ਚੌਵੀ ਘੰਟੇ ਲਈ ਗੁਲਾਮ ਹੁੰਦੇ ਆ ਗ੍ਰੰਥੀ ਸਿੰਘ, ਆਪਣੀ ਚੰਗੀ ਜ਼ਿੰਦਗੀ ਨਹੀਂ ਜਿਉ ਸਕਦੇ ਆ। ਕੀ ਮੈਂ ਰਿਹਾਇਸ਼ ਦੇਖੀ ਆ, ਕੋਈ ਚੱਸ ਦੇ ਬੈੱਡ ਨਹੀਂ ਉਹਨਾਂ ਨੇ ਲਾਏ। ਤੂੰ ਕਹਿੰਦਾ ਏਸੀ ਕਮਰਿਆਂ ਦੇ ਵਿੱਚ ਬਹਿੰਦੇ ਆ, ਤੇ ਮਾਮਾ ਹੋਰ ਛੱਤ ਦੇ ਉੱਤੇ ਜਾ ਕੇ ਸੌਣ, ਗਰਮੀ ਵਿੱਚ ਮਰਨ। ਤੁਹਾਡੇ ਘਰਾਂ 'ਚ ਏਸੀ ਨਹੀਂ ਹੁੰਦੇ? ਤੁਹਾਡੇ ਬੱਚੇ ਸੁੱਖ ਆਰਾਮ ਦੀ ਜ਼ਿੰਦਗੀ ਨਹੀਂ ਜਿਉਂਦੇ? ਪਹਿਲਾਂ ਤਾਂ ਇਹ ਇਹ ਕਿਸੇ ਇਨਸਾਨ ਨੂੰ ਅਧਿਕਾਰ ਨਹੀਂ ਹੋਣਾ ਚਾਹੀਦਾ ਗ੍ਰੰਥੀ ਸਿੰਘ ਦੇ ਕਮਰੇ ਵਿੱਚ ਉਹਦੀ ਇਜਾਜ਼ਤ ਤੋਂ ਬਿਨਾਂ ਵੜੇ। ਤੇ ਇਹ ਫੋਨ ਲੈ ਕੇ ਕੈਮਰਾ ਔਨ ਕਰਕੇ ਵੜ ਗਿਆ। ਗ੍ਰੰਥੀ ਸਿੰਘ ਦੇ ਕੋਲੋਂ ਤਾਂ ਪੂਰਾ ਅਧਿਕਾਰ ਸੀ ਇਹਨੂੰ ਜੁੱਤੀ ਫੇਰੇ, ਛਿੱਤਰ ਫੇਰੇ, ਪਰ ਉਹ ਵਿਚਾਰੇ ਭਲੇ ਮਾਨਸ ਜਿਨ੍ਹਾਂ ਨੇ ਕੁਛ ਨਹੀਂ ਕਿਹਾ। ਜਦੋਂ ਤੈਨੂੰ ਸਾਰੇ ਕਹਿ ਰਹੇ ਆ ਵੀ ਤੂੰ ਕੈਮਰਾ ਬੰਦ ਕਰ, ਉਦਾਂ ਵੀ ਤੂੰ ਗੱਲਬਾਤ ਕਰ ਸਕਦਾ, ਪਰ ਬੜੀ ਹਰਾਮਜ਼ਦਗੀ ਇਹਨਾਂ ਲੋਕਾਂ ਦੀ। ਕੌਮ ਸਾਡੀ ਨੂੰ ਅੱਜ ਲੋੜ ਹੈ ਗ੍ਰੰਥੀਆਂ ਦੀ, ਕੌਮ ਸਾਡੀ ਨੂੰ ਜ਼ਰੂਰਤ ਹੈ ਕਥਾਵਾਚਕਾਂ ਦੀ, ਪ੍ਰਚਾਰਕਾਂ ਦੀ, ਪਰ ਜਿਹੜੇ ਹਾਲਾਤ ਇਹਨਾਂ ਦਿੱਤੇ ਹੈ, ਮੈਨੂੰ ਨਹੀਂ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਲੋਕਾਂ ਨੂੰ ਗ੍ਰੰਥੀ ਮਿਲਣਗੇ, ਸਾਡੇ ਲੋਕਾਂ ਨੂੰ ਕਥਾਵਾਚਕ ਮਿਲਣਗੇ ਜਾਂ ਸਾਡੇ ਲੋਕਾਂ ਨੂੰ ਚੰਗੇ ਕੀਰਤਨੀਏ ਮਿਲਣਗੇ। ਇਹ ਪ੍ਰਧਾਨ ਪ੍ਰਧੂਨ ਜਿਹੜਾ ਸਿਸਟਮ ਹੈ, ਇਹ ਖਤਮ ਕਰ ਦੇਣਾ ਚਾਹੀਦਾ। ਗੰਦ ਪਾਇਆ ਪਿਆ ਇਹਨਾਂ ਲੋਕਾਂ ਨੇ। ਗ੍ਰੰਥੀ ਸਿੰਘ ਬਣ ਕੇ ਦੇਖੋ, ਗ੍ਰੰਥੀ ਸਿੰਘ ਕਿਹਨੂੰ ਕੀ ਕਹਿੰਦੇ ਕਿਹਨੂੰ ਆ। ਚਾਰ ਕੁ ਪੈਸੇ ਤੁਸੀਂ ਉਹਨੂੰ ਦਿੰਦੇ, ਵਿਚਾਰਾ ਨਾ ਤਾਂ ਆਪਣੀ ਚੰਗੀ ਜ਼ਿੰਦਗੀ ਜਿਉ ਸਕਦਾ, ਨਾ ਆਪਣੇ ਧੀਆਂ ਪੁੱਤ ਨੂੰ, ਆਪਣੇ ਬੱਚਿਆਂ ਨੂੰ ਚੰਗਾ ਪੜ੍ਹਾ ਲਿਖਾ ਸਕਦਾ, ਨਾ ਉਹਨਾਂ ਨੂੰ ਕੋਈ ਜ਼ਿੰਦਗੀ ਦੇ ਸੁੱਖ ਆਰਾਮ ਦੇ ਸਕਦਾ। ਉਤੋਂ ਤੁਸੀਂ ਕਹਿੰਦੇ ਜੀ ਇਹ ਸਾਡੇ ਵਜ਼ੀਰ ਹੁੰਦੇ ਆ। ਵਜ਼ੀਰ ਕੁੱਤੇ ਤੋਂ ਮਾੜੀ ਜ਼ਿੰਦਗੀ ਆ ਉਹਨਾਂ ਦੀ ਵਿਚਾਰਿਆਂ ਦੀ, ਵਜ਼ੀਰਾਂ ਦੀ, ਜਿਨ੍ਹਾਂ ਤੁਸੀਂ ਵਜ਼ੀਰ ਕਹਿੰਦੇ ਹੋ। ਕਿਸੇ ਦੀ ਲਾਈਫ ਦੇ ਉੱਤੇ ਉਂਗਲਾਂ ਚੱਕਣੀਆਂ ਸੌਖੀਆਂ ਹੁੰਦੀਆਂ? ਹਰਾਮ ਦੇ ਆਪਣੀਆਂ ਜ਼ਿੰਦਗੀਆਂ ਦੇਖੋ ਤੁਹਾਡੀਆਂ ਕੀ ਹੈ। ਮੈਨੂੰ ਲੱਗਦਾ ਮੈਂ ਵੀਡੀਓ ਵਿੱਚ ਜ਼ਿਆਦਾ ਗਰਮ ਹੋ ਗਿਆ, ਪਰ ਮੈਨੂੰ ਕੋਈ ਪਰਵਾਹ ਪਰੂਹ ਨਹੀਂ ਹੈਗੀ। ਆਹ ਜਿਹੜੀ ਵੀਡੀਓ ਰਿਕਾਰਡ ਕੀਤੀ ਹੈ ਨਾ, ਉਹਦੇ ਤੱਕ ਵੀਡੀਓ ਜੇ ਪਹੁੰਚਾ ਸਕਦੇ ਹੋ ਤਾਂ ਪਹੁੰਚਾ ਦਿਓ ਕਿ ਉਹ ਮੈਨੂੰ ਕਾਲ ਕਰੇ, ਮੈਂ ਦੇਖੂੰ ਕਿੰਨਾ ਕੁ ਮਹਾਨ ਹੈ ਉਹ ਬੰਦਾ।
ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।